Deworming ਕਰਨੀ ਬਾਈ ਜ਼ਰੂਰੀ ਆ। ਟਰਕੀ ਆਪਣਾ ਘੁੰਮ ਰਿਹਾ, ਦੇਖੋ ਲਾਲ ਹੋਇਆ ਵਾ, ਖੁਸ਼ ਆ ਇਹ। ਜਦੋਂ ਇਹ ਗੁੱਸੇ ਵਿੱਚ ਹੁੰਦਾ ਤਾਂ ਨੀਲਾ ਹੋ ਜਾਂਦਾ, ਹੁਣ ਇਹ ਲਾਲ ਆ, ਯਾਨੀ ਕਿ ਖੁਸ਼ ਆ ਇਹ। 1.5-2 ਮਹੀਨੇ ਪਹਿਲਾਂ ਵੀ ਇਹ ਕੁੜਕ ਹੋ ਗਈ ਸੀਗੀ। ਇਹ ਆਪਾਂ ਨੇ RIR murgi ਸੀਗੀ, ਫਾਰਮੀ murga ਸੀਗਾ, ਉਹਦੇ ਨਾਲ ਕ੍ਰਾਸ ਕਰਕੇ। ਸਤਿ ਸ਼੍ਰੀ ਅਕਾਲ ਜੀ ਦੋਸਤੋ, ਬਾਈ ਕੀ ਹਾਲ ਚਾਲ ਆ ਜੀ? ਠੀਕ ਠਾਕ ਹੋ ਜੀ? ਤੇ ਦੋਸਤੋ, ਅੱਜ ਬਾਈ ਆਪਾਂ ਨੇ ਜਾਨਵਰਾਂ ਦੀ deworming ਕਰੀ ਆ, ਕੀੜੇ ਵਾਲੀ ਦਵਾਈ ਦਿੱਤੀ ਇਹਨਾਂ ਨੂੰ। 3 ਮਹੀਨਿਆਂ ਦੇ ਜਾਨਵਰ ਹੋ ਗਏ। ਜਿਹੜੀ ਕੀੜੇ ਵਾਲੀ ਦਵਾਈ ਆ, ਉਹ 70 ਦਿਨ ਦੇ ਜਾਨਵਰਾਂ ਨੂੰ ਦੇਈ ਜਾਂਦੀ ਹੈ। ਚਲੋ ਆਪਾਂ ਥੋੜੇ ਜਿਹੇ ਲੇਟ ਹੋ ਗਏ, ਚਲੋ ਅੱਜ ਆਪਾਂ ਨੇ ਇਹਨਾਂ ਦੀ deworming ਕਰਤੀ। Deworming ਕਰਨੀ ਬਾਈ ਜ਼ਰੂਰੀ ਆ। ਜਾਨਵਰ ਦੇ ਅੰਦਰ ਕੀੜੇ ਪੈਦਾ ਹੋ ਜਾਂਦੇ ਆ, ਜਿਸ ਨਾਲ ਜਾਨਵਰ ਦਾ ਵਜ਼ਨ ਘਟਣਾ ਸ਼ੁਰੂ ਹੋ ਜਾਂਦਾ ਤੇ ਜਾਨਵਰ ਦੀ ਮੋਰਟੈਲਿਟੀ ਹੋ ਜਾਂਦੀ ਆ। ਜੇ ਟਾਈਮ ਸਿਰ ਆਪਾਂ ਜਾਨਵਰ ਦੀ deworming ਕਰੀ ਜਾਓਗੇ ਤਾਂ ਜਾਨਵਰ ਦੀ ਗਰੋਥ ਵਧੀਆ ਹੋਊਗੀ। ਇਹਨਾਂ ਵਿੱਚੋਂ ਹੁਣ ਜਿਹੜੇ ਹੋਰ ਮੁਰਗੇ ਤਿਆਰ ਹੋ ਗਏ ਸੀਗੇ, ਉਹ ਆਪਾਂ ਨੇ ਸੇਲ ਕਰਨੇ ਸਟਾਰਟ ਕਰਤੇ। 18 ਕੁ ਮੁਰਗੇ ਆਪਾਂ ਨੇ ਸੇਲ ਕਰਤੇ। Instagram, Facebook ਤੇ ਆਪਾਂ ਨੇ ਪੋਸਟ ਸ਼ੇਅਰ ਕਰੀ ਹੋਈ ਸੀਗੀ ਵੀ 170 ਰੁਪਏ ਦਾ murga 3 ਮਹੀਨਿਆਂ ਦਾ। ਹੁਣ ਇਹਨਾਂ ਵਿੱਚ ਮੁਰਗੇ ਰਹਿ ਗਏ, ਤਕਰੀਬਨ 20 ਕੁ ਮੁਰਗੇ ਰਹਿ ਗਏ, ਮੈਂ ਗਿਣੇ ਸੀਗੇ, 20 ਕੁ ਮੁਰਗੇ ਰਹਿ ਗਏ। ਇਹ ਵੀ ਆਪਾਂ ਨੇ 2-4 ਦਿਨਾਂ ਵਿੱਚ ਸੇਲ ਕਰ ਦੇਣੇ ਆ। murga ਆਪਾਂ ਨੇ ਇਹਨਾਂ ਵਿੱਚ ਕੋਈ ਵੀ ਨਹੀਂ ਰੱਖਣਾ ਹੈਗਾ, ਸਿਰਫ ਆਪਾਂ ਨੇ ਕੱਲੀਆਂ ਮੁਰਗੀਆਂ ਹੀ ਰੱਖਣੀਆਂ। ਮੁਰਗੇ ਆਪਾਂ ਨੇ ਇਹਨਾਂ ਵਿੱਚੋਂ ਰੱਖਣੇ ਆ, ਜਿਹੜੀ ਆਪਣੀ ਇਹ breed ਹੈ, ਇਹਨਾਂ ਵਿੱਚੋਂ ਆਪਾਂ ਨੇ ਮੁਰਗੇ ਰੱਖਣੇ ਆ, ਕਿਉਂਕਿ ਜਿਹੜੇ ਇਹ ਜਾਨਵਰ ਸੀਗੇ, ਇਹ ਆਪਾਂ ਨੇ ਬਾਹਰੋਂ ਲਏ ਸੀਗੇ। ਇਹ ਨਵੀਂ breed ਹੈ ਤੇ ਰਿਜ਼ਲਟ ਵੀ ਦੇਖਾਂਗੇ ਕਿਵੇਂ ਦਾ ਆਉਂਦਾ, ਆਂਡਾ murgi ਕਿਵੇਂ ਦੀ ਦਿੰਦੀ ਆ। ਮੁਰਗੇ ਆਪਾਂ ਨੇ ਸੇਲ ਕਰ ਦੇਣੇ, ਕਿਉਂਕਿ ਮੁਰਗਿਆਂ ਦੀ ਆਪਾਂ ਨੂੰ ਜ਼ਰੂਰਤ ਨਹੀਂ ਹੈਗੀ। ਮੁਰਗੇ ਆਪਾਂ ਆਪਣੇ breed ਦੇ ਹੀ ਰੱਖਾਂਗੇ। ਇਹ ਮੁਰਗੇ ਜਦੋਂ ਤਿਆਰ ਹੋ ਜਾਣਗੇ, ਫਿਰ ਆਪਾਂ ਇੱਧਰ ਛੱਡ ਦਾਂਗੇ। ਆਪਾਂ ਨੇ 3 ਕੁ ਦਿਨ, 4 ਕੁ ਦਿਨ ਕੈਲਸ਼ੀਅਮ ਚਲਾਇਆ ਸੀਗਾ ਤੇ ਫੇਰ ਆਪਾਂ ਨੇ ਬੰਦ ਕਰਤਾ ਸੀਗਾ, ਕਿਉਂਕਿ ਮੈਨੂੰ ਬਾਹਰ ਜਾਣਾ ਪੈ ਗਿਆ ਸੀਗਾ। ਫੇਰ ਸਿੰਪਲੇ ਪਾਣੀ ਆਪਾਂ ਨੇ ਚਲਾਇਆ ਸੀਗਾ। ਕੈਲਸ਼ੀਅਮ ਮੈਂ ਹੁਣ ਦੁਬਾਰਾ ਚਲਾਉਣਾ ਇਹਨਾਂ ਦਾ, ਕਿਉਂਕਿ ਇਹਨਾਂ ਦੇ ਨਾ ਦੇਖੋ, ਤੁਸੀਂ ਦੇਖ ਰਹੇ ਹੋਣੇ ਆ ਵੀ ਖੰਭ ਦਿਖ ਰਹੇ ਹੋਣੇ ਤੁਹਾਨੂੰ, ਖੰਭ ਥੋੜੇ ਜਿਹੇ ਝੜਨ ਲੱਗ ਗਏ। ਕੈਲਸ਼ੀਅਮ ਵੀ ਚਲਾਵਾਂਗੇ ਨਾਲ, ਫਿਰ ਆਪਾਂ ਮਲਟੀਵਿਟਾਮਿਨ ਵੀ ਚਲਾਵਾਂਗੇ। ਆਹ ਦਵਾਈ ਵਰਤਦੇ ਆ deworming ਵਾਸਤੇ, ਬੀਰਵੈਕ ਦੀ ਆ ਇਹ, ਅਲਬੋਮਰ। ਇਹੀ ਆਪਾਂ ਦਵਾਈ ਪਾਈ ਦੀ ਆ ਤੇ ਬੀਰਵੈਕ ਦੇ ਆਪਾਂ ਮਲਟੀਵਿਟਾਮਿਨ ਵੀ ਬੀਰਵੈਕ ਦਾ ਹੀ ਵਰਤੀ ਦਾ, ਵਧੀਆ ਰਿਜ਼ਲਟ ਹੈ ਇਹਦਾ। ਤੇ ਆਹ ਦੇਖੋ, ਪਿੱਛੇ ਲਿਖਿਆ ਵੀ ਹੋਇਆ, ਪੋਲਟਰੀ ਲਈ 30 ਤੋਂ 45 ml 100 ਜਾਨਵਰਾਂ ਲਈ, ਤੇ ਆਪਾਂ ਨੇ 35 ml ਪਾਈ ਆ 100 ਜਾਨਵਰਾਂ ਨੂੰ। ਤੇ ਇਹ ਦਵਾਈ ਆਪਾਂ ਨੇ ਅੱਜ ਇਹਨਾਂ ਨੂੰ ਦਿੱਤੀ ਆ। ਚਲੋ ਹੁਣ ਆਪਾਂ ਚੱਲਦੇ ਆਂ ਦੂਜੇ farm ਵਿੱਚ, ਮੈਂ ਪਹਿਲਾਂ ਦਾਣਾ ਪਾ ਦਿੰਦਾ, ਫਿਰ ਤੁਹਾਨੂੰ ਦੂਜੇ farm ਦੇ ਆਪਾਂ ਜਾਨਵਰ ਦਿਖਾਉਣੇ ਅੱਜ।
A few moments later.
ਆ ਗਿਆ ਦੋਸਤੋ ਬਾਈ ਮੈਂ ਪਿੰਡ ਵਾਲੇ farm ਵਿੱਚ। ਬੈਂਟਮ ਇੱਕ murgi ਕੁੜਕ ਹੋ ਗਈ, ਮੈਂ ਤੁਹਾਨੂੰ ਦਿਖਾਉਣਾ। ਆਹ ਚਿੱਟੀ murgi ਆ, ਇਹ ਦੁਬਾਰਾ ਫੇਰ ਕੁੜਕ ਹੋ ਗਈ। 1.5-2 ਮਹੀਨੇ ਪਹਿਲਾਂ ਵੀ ਇਹ ਕੁੜਕ ਹੋ ਗਈ ਸੀਗੀ। ਇਹਨੇ ਫਿਰ ਇੱਕ ਆਹ ਬੱਚਾ ਕਢਵਾਇਆ ਸੀਗਾ। ਆਹ ਘੁੰਮ ਰਿਹਾ ਛੋਟਾ ਜਿਹਾ, ਆਹ ਘੁੰਮ ਰਿਹਾ। ਇਹਦੇ ਥੱਲੇ ਹੁਣ ਆਪਾਂ ਨੇ ਪੰਜ ਕੁ ਆਂਡੇ ਰੱਖੇ ਹੋਏ ਆ। ਇੱਕ ਉਹ murgi ਬੈਠੀ ਹੈ ਦੂਜੀ ਸਾਈਡ, ਉਹ ਆਂਡਾ ਦੇਣ ਲਈ ਬੈਠੀ ਹੈ, ਉਹਦਾ ਆਂਡਾ ਆਪਾਂ ਚੱਕ ਲੂੰਗੇ। ਜਿਹੜੇ ਇਹਦੇ ਥੱਲੇ ਪਏ ਆ ਤਿੰਨ ਚਾਰ, ਉਹ ਆਪਾਂ ਨਹੀਂ ਛੇੜਾਂਗੇ, ਫਿਰ ਇਹ ਬੱਚੇ ਕਢਵਾ ਲੂਗੀ। ਨਵੀਆਂ ਪੱਠਾਂ ਆਪਾਂ ਨੇ ਛੱਡੀਆਂ ਸੀਗੀਆਂ, ਉਹ ਦੇਖੋ ਹਾਲੇ ਸਾਈਡ ਤੇ ਹੀ ਆ, ਉਹਨਾਂ ਦੀ ਹਾਲੇ ਸੈਟਿੰਗ ਨਹੀਂ ਆਈ ਹੈਗੀ। ਚਾਰ ਆਪਾਂ ਨੇ ਇੱਥੇ ਮੁਰਗੀਆਂ ਛੱਡਤੀਆਂ ਹੋਰ। ਚਾਰ ਮੁਰਗੀਆਂ ਪਹਿਲਾਂ ਇਹ ਹੈਗੀਆਂ ਸੀਗੀਆਂ, ਅੱਠ ਮੁਰਗੀਆਂ ਹੋ ਗਈਆਂ ਤੇ ਇੱਕ murga ਹੋ ਗਿਆ ਹੁਣ ਆਪਣੇ ਕੋਲ। ਟਰਕੀ ਆਪਣਾ ਆਹ ਘੁੰਮ ਰਿਹਾ, ਦੇਖੋ ਲਾਲ ਹੋਇਆ ਵਾ, ਖੁਸ਼ ਆ ਇਹ। ਜਦੋਂ ਇਹ ਗੁੱਸੇ ਵਿੱਚ ਹੁੰਦਾ ਤਾਂ ਨੀਲਾ ਹੋ ਜਾਂਦਾ, ਹੁਣ ਇਹ ਲਾਲ ਆ, ਯਾਨੀ ਕਿ ਖੁਸ਼ ਆ ਇਹ। ਬੱਤਖਾਂ ਦੇ ਜਿਹੜੇ ਬੱਚੇ ਨਿਕਲੇ ਸੀਗੇ ਚਾਰ, ਉਹ ਆਪਾਂ ਨੇ ਸੇਲ ਕਰਤੇ। ਹੁਣ ਪਿੰਜਰੇ ਵਿੱਚ ਇੱਕ ਤਾਂ ਰਹਿ ਗਏ RIR ਦੇ ਬੱਚੇ, ਇੱਕ ਬੱਚਾ ਹੈਗਾ ਟਰਕੀ ਦਾ, ਇੱਕ ਬੱਚਾ ਜਿਹੜਾ ਹੈਗਾ ਉਹ ਹੋ ਗਿਆ 15 ਤੋਂ 20 ਦਿਨ ਦਾ। ਆਪਾਂ ਨੇ ਜਿਹੜੀ ਨਵੀਂ breed ਤਿਆਰ ਕਰੀ ਆ, ਉਹਦਾ ਬੱਚਾ ਇਹ ਮੈਂ ਤੁਹਾਨੂੰ ਦਿਖਾਉਣਾ। ਆਹ ਦੇਖੋ, ਇਹ ਆਪਾਂ ਨੇ RIR murgi ਸੀਗੀ ਤੇ ਫਾਰਮੀ murga ਸੀਗਾ, ਉਹਦੇ ਨਾਲ ਕ੍ਰਾਸ ਕਰਕੇ ਇਹ ਆਪਾਂ ਨੇ ਨਵੀਂ breed ਤਿਆਰ ਕਰੀ ਆ। ਇਹਦਾ ਹੁਣ ਰਿਜ਼ਲਟ ਤਾਂ ਜਦੋਂ ਇਹ ਤਿਆਰ ਹੋਣਗੇ ਉਦੋਂ ਹੀ ਪਤਾ ਲੱਗੂਗਾ ਵੀ ਕਿਵੇਂ ਦਾ ਰਿਜ਼ਲਟ ਆਊਗਾ। ਰੰਗ ਥੋੜਾ ਜਿਹਾ ਚੇਂਜ ਹੋਇਆ, ਚਿੱਟਾ ਤੇ ਆਪਣਾ ਲਾਲ ਰੰਗ ਵਿੱਚ ਆ ਇਹ। Murga ਔਰ murgi ਦਾ ਹਲੇ ਪਤਾ ਨਹੀਂ ਲੱਗ ਰਿਹਾ। Murga ਨਿਕਲ ਜੇ ਤਾਂ ਵਧੀਆ ਹੀ ਆ, ਤੇ ਗਾਹਾਂ ਨੂੰ ਫਿਰ ਇਹਨਾਂ ਦੇ ਆਪਾਂ ਹੋਰ ਬੱਚੇ ਕਢਵਾ ਲਾਂਗੇ। ਇਹਦੇ ਨਾਲ ਦੇ ਜਿਹੜੇ ਪਹਿਲਾਂ ਬੱਚੇ ਨਿਕਲੇ ਆ, ਉਹ ਸਾਰੇ ਹੀ ਚਿੱਟੇ ਰੰਗ ਦੇ ਆ, ਉਹ ਮੈਂ ਤੁਹਾਨੂੰ ਪਹਿਲਾਂ ਦਿਖਾਤੇ ਸੀਗੇ। ਇਹ ਬੱਚਾ ਲਾਸਟ ਵਿੱਚ ਨਿਕਲਿਆ, ਇਹ ਯਾਨੀ ਕਿ ਇਹਦਾ ਕਲਰ ਚੇਂਜ ਹੋ ਗਿਆ। ਦਿਨ 'ਚ ਤਾਂ ਇਹਨਾਂ ਨੂੰ ਮੈਂ ਬਾਹਰ ਹੀ ਰੱਖ ਦਿੰਦਾ, ਰਾਤ ਨੂੰ ਅੰਦਰ ਕਰ ਦਿੰਦਾ। ਰਾਤ ਨੂੰ ਫਿਰ ਮੈਂ ਇਹਨਾਂ ਨੂੰ ਹੀਟ ਦਿੰਦਾ, ਬੱਲਬ ਲਾ ਦਿੰਦਾ, ਕਿਉਂਕਿ ਹਲੇ ਇਹ ਛੋਟੇ ਆ ਹਲੇ। ਨਵੀਂ ਫੀਮੇਲ ਟਰਕੀ ਆ ਬੈਠੀ ਇੱਧਰ ਆਂਡੇ ਦੇਣ ਨੂੰ।
ਇਹਨੇ ਹੁਣ ਦੇ ਦੇਣਾ ਆਂਡਾ। ਆ ਬੱਤਖ ਆਪਣੀ ਉਹੀ ਕੁੜਕ ਹੋਈ ਵੀ ਆ, ਇਹਨੂੰ ਠਾਲਤਾ ਨੇ। ਇਹਨੇ ਹੁਣ ਗਾਹ ਪਾਇਆ ਹੋਇਆ ਵੀ ਮੈਂ ਉੱਥੇ ਬੈਠਣਾ ਆਂਡਿਆਂ ਪਰ। ਉਹਨੇ ਹਾਲੇ ਤੱਕ ਹਲੇ ਉੱਠਣਾ ਨਹੀਂ ਹੈਗਾ, ਕਿਉਂਕਿ ਉਹਨੇ ਆਂਡਾ ਦੇ ਕੇ ਹੀ ਉੱਠਣਾ ਉੱਥੇ ਤੇ। ਅੱਜ ਆਂਡੇ ਆਪਾਂ ਨੇ ਇਹਦੇ ਨੀਚੇ ਤੇ ਥੋੜੇ ਜਿਹੇ ਚੱਕਣੇ ਆ। ਟਰਕੀਆਂ ਦੇ ਆਂਡੇ ਮੈਂ ਚੱਕੇ ਨਹੀਂ ਸੀਗੇ, ਤਿੰਨ ਚਾਰ ਆਂਡੇ ਸ਼ਾਇਦ ਹੋਣਗੇ। ਤੇ ਫਿਰ ਮੈਂ ਚੱਕ ਕੇ ਇਹ ਜਿਹੜੇ ਟਰਕੀਆਂ ਦੇ ਆਂਡੇ ਇਕੱਲੇ, ਉਹ ਮੈਂ ਮਸ਼ੀਨ ਵਿੱਚ ਲਾ ਦੇਣੇ ਆ। ਜਿਹੜੇ ਬੱਤਖਾਂ ਦੇ ਆ, ਉਹ ਫਿਰ ਥੱਲੇ ਹੀ ਇਹਦੇ ਰੱਖ ਦੇਣੇ ਆ। ਮੁਰਗੇ ਆਪਣੇ ਇਕੱਲੇ ਬੈਂਟਮਾਂ ਦੇ, ਉਹ ਆਪਾਂ ਨੇ ਛੱਡੇ ਹੋਏ ਆ। ਹਲੇ ਮੈਂ ਇਹ ਬਾਹਰ ਨਹੀਂ ਕੱਢੇ, ਫੇਰ ਨਾ ਇਹ ਸ਼ਾਮ ਨੂੰ ਅੰਦਰ ਨਹੀਂ ਵੜਦੇ ਪਿੰਜਰੇ ਦੇ, ਬਾਹਰ ਹੀ ਫਿਰ ਇੱਧਰ ਤੂੰਦ ਪਰੇ ਰਾਤ ਨੂੰ ਰਹਿੰਦੇ ਆ। ਫਿਰ ਹੁਣ ਮੈਂ ਹਲੇ ਇਹਨਾਂ ਨੂੰ ਕੱਢਦਾ ਹੀ ਨਹੀਂ ਹੈਗਾ, ਮੈਂ ਕਿਹਾ ਚਲੋ ਅੰਦਰ ਹੀ ਠੀਕ ਆ ਇਹ। ਬੱਤਖਾਂ ਦਾ ਤਲਾਬ ਬਾਈ ਸੁਕਾਤਾ ਆਪਾਂ ਨੇ, ਇਹ ਠੀਕ ਕਰਨਾ, ਮਿੱਟੀ ਮੁੱਟੀ ਇਹਦੀ ਸੈੱਟ ਕਰਾਂਗੇ। ਹੁਣ ਤਾਂ ਸੁੱਕ ਗਿਆ, ਯਾਨੀ ਕਿ ਦੇਖਦਾ ਮੈਂ ਅੱਜ ਜਾਂ ਕੱਲ ਨੂੰ ਇਹਨੂੰ ਸੈੱਟ ਕਰਕੇ ਫਿਰ ਇਹ 'ਚ ਦੁਬਾਰਾ ਪਾਣੀ ਭਰ ਦਾਂਗੇ। ਬੱਤਖਾਂ ਆਪਣੀਆਂ ਬੈਠੀਆਂ, ਆਂਡੇ ਦਿੰਦੀਆਂ। ਹੁਣ ਇਹਨਾਂ ਦੇ ਆਂਡੇ ਆਪਾਂ ਮਸ਼ੀਨ 'ਚ ਲਾਈ ਜਾਂਦੇ ਆ। ਮੈਂ ਤੁਹਾਨੂੰ ਦਿਖਾਊਂਗਾ ਵੀ ਜਿਹੜੇ ਆਪਾਂ ਨੇ ਮਸ਼ੀਨ 'ਚ ਆਂਡੇ ਲਾਏ ਹੋਏ ਆ, ਕੱਲ ਵੀ ਲਾਏ ਆ ਤੇ ਕੱਲ ਨੂੰ ਆਪਾਂ ਹੋਰ ਲਾਵਾਂਗੇ। ਆ ਮੁਰਗੇ ਹੁਣ ਆਪਣੇ ਠੀਕ ਆ। ਇਹਨਾਂ ਵਿੱਚੋਂ ਮੈਂ ਤਿੰਨ ਮੁਰਗੇ ਸੇਲ ਕਰਤੇ। 25 ਸੀਗੇ ਆਪਣੇ ਕੋਲ, ਹੁਣ ਇਹ ਰਹਿ ਗਏ 22 ਮੁਰਗੇ ਰਹਿ ਗਏ। ਬੰਦਾ ਇੱਕ ਹੋਰ ਆ ਰਿਹਾ, ਕਹਿੰਦਾ ਵੀ ਮੈਨੂੰ ਇਹ ਮੁਰਗੇ ਚਾਹੀਦੇ ਆ। ਬਾਈ ਨੇ ਵੀਡੀਓ ਦੇਖੀ ਸੀਗੀ ਆਪਣੀ, ਕਹਿੰਦੇ ਆਪਾਂ ਨੂੰ ਚਾਹੀਦੇ ਆ। ਮੈਂ ਕਿਹਾ ਚਲੋ ਕੋਈ ਨਹੀਂ, ਆਪਾਂ ਜਵਾਬ ਨਹੀਂ ਦਿੰਦੇ, ਤੁਸੀਂ ਆ ਜਾਓ, ਤੁਹਾਨੂੰ ਆਪਾਂ ਮੁਰਗੇ ਬਾਈ ਦੇ ਦਿੰਦੇ ਆ। 230 ਰੁਪਏ ਕਿਲੋ ਦੇ ਹਿਸਾਬ ਨਾਲ ਆਪਾਂ ਨੇ ਇਹ ਮੁਰਗੇ ਦੇਣੇ ਆ, ਮਤਲਬ ਕਿਲੋ 230 ਰੁਪਏ। 3-3 ਕਿਲੋ ਦੇ ਇਹ ਮੁਰਗੇ ਆ, ਤਿੰਨ ਤੇ ਵੱਧ ਵੀ ਹੈਗੇ ਵਿੱਚ। ਮੈਂ ਤਾਂ ਹਲੇ ਚਾਹੁੰਦਾ ਸੀਗਾ, ਮੈਂ ਕਿਹਾ ਚਲੋ ਆਪਾਂ ਇਹਨਾਂ ਨੂੰ ਹੋਰ ਬੜੇ ਕਰਦੇ ਆਂ, ਪੂੰਛਾਂ ਪਾਂਛਾਂ ਇਹ ਕੱਢ ਲੈਣਗੇ, ਕਲਗੀਆਂ ਕੱਢ ਲੈਣਗੇ, ਫੇਰ ਆਪਾਂ ਸੇਲ ਕਰਾਂਗੇ। ਤੇ ਬਾਈ ਕਹਿੰਦਾ ਵੀ ਮੈਨੂੰ ਚਾਹੀਦੀ ਆ। ਮੈਂ ਕਿਹਾ ਚਲੋ ਕੋਈ ਨਹੀਂ, ਆ ਜਾਓ ਆਪਣੇ farm ਤੇ ਆ ਕੇ, ਜਿੰਨੇ ਤੁਹਾਨੂੰ ਚਾਹੀਦੇ ਆ ਤਾਂ ਤੇ ਮੁਰਗੇ ਬਾਈ ਲੈ ਜਾਓ। ਆਹ ਆਂਡੇ ਅੱਜ ਦਿੱਤੇ ਆ, ਪੰਜ ਆਂਡੇ। ਇਹ ਵਾਲੇ ਆਂਡੇ ਮੈਂ ਇਹ ਘਰ ਨੂੰ ਲੈ ਜਾਣੇ ਹੁਣ, ਇਹ ਆਪਣੇ ਫਿਰ ਖਾਣ ਦੇ ਕੰਮ ਆ ਜੂਗੇ। ਮਸ਼ੀਨ ਆਪਣੀ ਚੱਲ ਰਹੀ ਆ ਤੇ ਹੁਣ ਬੱਤਖਾਂ ਦੇ ਆਂਡੇ ਆਪਾਂ ਨੇ ਮਸ਼ੀਨ ਵਿੱਚ ਲਾਤੇ। ਆਹ ਆਂਡੇ ਜਿਹੜੇ ਹੁਣ ਆਪਾਂ ਨੇ ਨਵੇਂ ਲਾਏ ਆ, ਇੱਕ 12 ਤਰੀਕ ਤੇ ਲੱਗੇ ਹੋਏ ਆ, ਇੱਕ ਆਪਾਂ ਨੇ ਕੱਲ ਲਾਏ ਆ 17 ਤਰੀਕ ਨੂੰ। ਆਹ ਥੋੜੇ ਜਿਹੇ ਰਹਿ ਗਏ ਟਰਕੀਆਂ ਦੇ, ਦੇਖਦੇ ਆ ਹੁਣ 17 ਤਰੀਕ ਅੱਜ ਹੋ ਗਈ, ਇਹਨਾਂ 'ਚ ਨਹੀਂ, ਅੱਜ 17, 18 ਹੋ ਗਈ ਅੱਜ, ਨਾ 17 ਹੀ ਹੋ ਗਈ ਅੱਜ। ਇਹਨਾਂ 'ਚ ਬੱਚੇ ਨਹੀਂ ਨਿਕਲਣੇ, ਇਹ ਆਂਡੇ ਹੁਣ ਖਰਾਬ ਆ। ਚਲੋ ਹੁਣ ਆਪਾਂ ਮਸ਼ੀਨ ਨੂੰ ਕਰ ਦਿੰਦੇ ਆ ਬੰਦ, ਲਾਈਟ ਹੈ ਨਹੀਂ, ਮਸ਼ੀਨ ਆਪਣੀ ਇਨਵੇਟਰ ਤੇ ਹੀ ਚੱਲ ਰਹੀ ਆ। ਲਓ ਵੀ ਦੋਸਤੋ, ਹੁਣ ਕਰਦੇ ਹਾਂ ਜੀ ਵੀਡੀਓ ਨੂੰ ਬੰਦ, ਤੇ ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਕਿਵੇਂ ਲੱਗੀ, ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।